ਜਰਨੈਲ ਆਪਣਾ ਬੋਲਣ ਲੱਗਾ ਤੇ ਪਤਾ ਲੱਗ ਜੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਬੋਲਣ ਲੱਗੇ ਆ ਉਹਨਾਂ ਦੇ ਬੋਲਣ ਤੋਂ ਪਹਿਲਾਂ ਮੈਂ ਦੋ ਤਿੰਨ ਨਾਰੇ ਲਾਉਂਗਾ ਸਾਰੀ ਸੰਗਤ ਨੇ ਦੋਵੇਂ ਹੱਥ ਖੜੇ ਕਰਕੇ ਜਵਾਬ ਦੇਣਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਸ਼ਰੋਮਣੀ ਅਕਾਲੀ ਦਲ ਬੋਲੇ ਸੋ ਨਿਹਾਲ ਪਿੱਛੇ ਬਿਟੂ ਸ਼੍ਰੀ ਮੁਖਸਰ ਸਾਹਿਬ ਦੀ ਪਵਿੱਤਰ ਧਰਤੀ ਤੇ 40 ਮੁਕਤਿਆਂ ਦੇ ਉਸਤਾਨ ਤੇ ਹਰ ਸਾਲ ਮੰਗੂ ਸ਼੍ਰੋਮਣੀ ਅਕਾਲੀ ਦਲ ਦੀ ਸਮੂਚੇ ਵਰਕਰ ਤੇ ਲੀਡਰਸ਼ਿਪ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਪਾਂ ਇਕੱਠੇ ਹੁੰਨੇ ਆ। ਤੋਂ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਧਰਤੀ ਤੇ ਆਪਾਂ ਹਰ ਸਾਲ ਇਕੱਠੇ ਹੁੰਨੇ। ਇੱਥੋਂ ਆਪਾਂ ਨੂੰ ਸ਼ਕਤੀ ਮਿਲਦੀ ਐ। ਆਪਾਂ ਵਿਚਾਰ ਸੁਣਦੇ ਆ। ਸਿੱਕ ਇਤਿਹਾਸ ਦੀਆਂ ਉਹ ਗੱਲਾਂ ਆਪਾਂ ਨੂੰ ਸੁਣਾਉਂਦੇ ਆ ਬolare ਤੇ ਮੈਂ ਕਹਿ ਸਕਦਾ ਜੋ ਖਾਲਸਾ ਪੰਥ ਦਾ ਇਤਿਹਾਸ ਜੋ ਕੁਰਬਾਨੀ ਵਾਲਾ ਇਤਿਹਾਸ ਹੈ ਸ਼ਹਾਦਤਾਂ ਦਾ ਇਤਿਹਾਸ ਹੈ ਉਸ ਇਤਿਹਾਸ ਵਰਗਾ ਕਿਸੇ ਵੀ ਕੌਮ ਦਾ ਤੇ ਹੈ ਅੱਜ ਮੈਂ ਆਪਣੇ ਪਰਿਵਾਰ ਵਿੱਚ ਬੈਠਾ ਹਾਂ ਦਿਲ ਦੀ ਗੱਲ ਕਰਨਾ ਚਾਹਣਾ ਤੁਸੀਂ ਮੇਰੇ ਬਜ਼ੁਰਗੋਂ ਤੁਸੀਂ ਮੇਰੇ ਭਰਾ ਹੋ ਤੁਸੀਂ ਮੇਰੇ ਪਰਿਵਾਰ ਹੋ ਪਿਛਲੇ 10 ਸਾਲ ਤੋਂ ਪਹਿਲੇ ਆਪਣੇ ਬਜ਼ੁਰਗ ਬਾਦਲ ਸਾਹਿਬ ਤੇ ਹਮਲੇ ਹੁੰਦੇ ਰਹੇ ਲਗਾਤਾਰ ਪੰਥ ਵਿਰੋਧੀ ਸ਼ਕਤੀਆਂ ਦਾ ਏਜੰਸੀਆਂ ਦਾ ਸੈਂਟਰ ਦੀਆਂ ਪਾਰਟੀਆਂ ਦਾ ਇੱਕੋ ਇੱਕ ਨਿਸ਼ਾਨਾ ਆਪਣੇ ਬਜ਼ੁਰਗ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸੀ ਉਹ ਆਪਣੇ ਵਿੱਚ ਨਹੀਂ ਰਹੇ ਫਿਰ ਉਹਨਾਂ ਨੇ ਆਪਣਾ ਨਿਸ਼ਾਨਾ ਮੈਨੂੰ ਬਣਾ ਲਿਆ ਹਰ ਕਾਨੂੰਨੀ ਹਰਕਰ ਕਰਨ ਦੀ ਕੋਸ਼ਿਸ਼ ਕੀਤੀ ਨਿਸ਼ਾਨਾ ਇੱਕੋ ਇੱਕ ਸੀ ਕਿ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ ਅਕਾਲੀ ਦਲ ਦਾ ਨਾਂ ਖਤਮ ਕਰ ਦਿਓ ਪਿਛਲੇ 6 ਮਹੀਨਿਆਂ ਤੋਂ ਲਗਾਤਾਰ ਏਜੰਸੀਆਂ ਨੇ ਸਾਰਿਆਂ ਨੇ ਆਈ ਪ੍ਰਚਾਰ ਕੀਤਾ ਆਈ ਸਾਛਾਂ ਜੀਤੀਆਂ ਮੈਂ ਤੁਹਾਨੂੰ ਪੁੱਛਣਾ ਚਾਹਣਾ ਤੁਸੀਂ ਮੇਰੇ ਬਜ਼ੁਰਗ ਹੋ ਮੇਰੇ ਭਰਾ ਹੋ ਪਰਿਵਾਰ ਦਾ ਹਿੱਸਾ ਹੋ ਬਾਪੂ ਬਾਦਲ ਦੇ ਜੀਵਨ ਬਾਰੇ ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ ਉਹਨਾਂ ਬਾਪੂ ਬਾਦਲ ਦਾ ਤੇ ਬਾਰਮ ਸਿੰਘ ਦਾ ਤੇ ਬਾਦਲ ਪਰਿਵਾਰ ਦਾ ਗੁਨਾ ਕੀ ਹੈ 104 ਸਾਲ ਪੁਰਾਣੀ ਪਾਕੀ ਸ਼ਰੋਮਣੀ ਕਾਲੀ ਦਲ ਹੈ 104 ਸਾਲ ਵਿੱਚ ਬਾਪੂ ਬਾਦਲ ਨੇ 70 ਸਾਲ ਸੇਵਾ ਕੀਤੀ 70 ਸਾਲ ਮੈਨੂੰ ਦੱਸੋ ਤੁਸੀਂ ਜਾਣਦੇ ਹੋ ਤੁਹਾਡੇ ਤਾਂ ਘਰਾਂ 'ਚ ਇੱਥੋਂ ਇੱਥੇ ਬਾਦਲ ਸਾਹਿਬ ਦਾ ਜਨਮ ਹੋਇਆ ਐ ਐਸੀ ਧਰਤੀ ਦੇ ਜਨਮ ਹੋਇਆ ਤੁਹਾਡੇ ਨਾਲ ਵੱਡੇ ਹੋਏ ਐ ਤੁਹਾਡੇ ਘਰਾਂ 'ਚ ਤੁਸੀਂ ਉਹਨਾਂ ਨੇ ਪਿਆਰ ਦਿੱਤਾ ਮੈਨੂੰ ਦੱਸ ਦੋ ਕਿਸੇ ਨੂੰ ਉਹ ਉਹ ਇਹ ਵੀ ਕਿਉਂ ਉਹਨਾਂ ਨੇ 70 ਸਾਲਾਂ 'ਚ ਕਿਸੇ ਨੂੰ ਮਾਰਾ ਕਿ 70 ਸਾਲਾਂ 'ਚ ਕਿਸੇ ਨਾਲ ਧੱਕਾ ਕੀਤਾ 70 ਸਾਲਾਂ 'ਚ ਦੁੱਖ ਲੱਗਦਾ ਆ ਜਿਹੜੇ ਬੰਦੇ ਆ ਜਿਹੜੇ ਏਜੰਸੀਆਂ ਦੇ ਲੋਕ ਇੱਕੋ ਇੱਕ ਹੈ ਕੀ ਬਾਦਲ ਸਾਹਿਬ ਨੇ ਸਿੱਖੀ ਦੇ ਪਿੱਛੇ ਸ਼ੁਰੂਆਮ ਮਾਰਿਆ ਬਾਦਲ ਸਾਹਿਬ ਨੇ ਸਾਡੇ ਕੌਮ ਨੂੰ ਖਤਮ ਕੀਤਾ ਬਾਦਲ ਸਾਹਿਬ ਨੇ ਤੁਸੀਂ ਸਾਡੇ ਕਿਸੇ ਵੀ ਘਰ ਚ ਆ ਜਾਓ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਸਾਡੇ ਬੱਚੇ ਵੀ ਸਵੇਰੇ ਅਰਦਾਸ ਕਰਕੇ ਘਰੋਂ ਨਿਕਲਦੇ ਆ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਕੌਮ ਖਾਤਰ ਸਿੱਖੀ ਖਾਤਰ ਪੂਰੀ ਕੌਮ ਜ਼ਿੰਦਗੀ ਲਈ ਹੈ ਕਿ ਨਹੀਂ ਲਈ ਤੁਸੀਂ ਦੱਸੋ ਵੱਡੇ ਬਾਦਲ ਸਾਹਿਬ ਦਾ ਗੁਨਾਹ ਆਈ ਹੈ ਨਾ ਕਿ ਉਹਨਾਂ ਨੇ 18 ਸਾਲ ਕਾਮ ਖਾਤੇ ਜੇਲ੍ਹਾਂ ਕੱਟੀਆਂ ਗੁਨਾਹ ਆਈ ਹੈ ਕਿ ਜੇ ਐਮਰਜੈਂਸੀ ਦਾ ਜ਼ੁਲਮ ਹੁੰਦਾ ਤੇ ਸਭ ਤੋਂ ਬੱਗੇ ਉਹ ਜਾਂਦੇ ਜੇ ਪੰਜਾਬੀ ਸੂਬਾ ਬਣਾਉਣਾ ਹੁੰਦਾ ਤੇ ਸਭ ਤੋਂ ਵੱਡੇ ਅੱਗੇ ਪਹਿਲੀ ਜੇਲ੍ਹ 'ਚ ਉਹ ਜਾਂਦੇ ਜੇ ਗੁਰੂ ਘਰਾਂ ਦੇ ਉੱਤੇ ਹਮਲਾ ਹੁੰਦਾ ਤਾਂ ਸਭ ਤੋਂ ਪਹਿਲੇ ਅੱਗੇ ਹੋ ਜਾਂਦੇ ਤੇ ਆ ਜਿਹੜੇ ਲੋਕ ਐ ਰੋਜ਼ ਫੇਸਬੁੱਕਾਂ ਤੇ ਤੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਸਿੱਖ ਐ ਉਹ ਸਿੱਖ ਨਹੀਂ ਉਹ ਗੱਦਾਰ ਐ ਕੌਮ ਦੇ ਗੱਦਾਰ ਐ ਸਿੱਖੀ ਦੇ ਗੱਦਾਰ ਐ ਉਹਨਾਂ ਦਾ ਸਿਰ ਸ੍ਰੀ ਬਾਦਲ ਸਾਹਿਬ ਦਾ ਸਿਰ ਸ਼੍ਰੀ ਕਾਲਪਤਖ ਸਾਹਿਬ ਦੇ ਸਾਹਮਣੇ ਝੁਕਦਾ ਸੀ ਤੇ ਝੁਕਦਾ ਰਿਹਾ ਹੈ ਪੰਥ ਸਾਹਿਬ ਦੇ ਝੁਕਦਾ ਰਿਹਾ ਹੈ ਉਹਨਾਂ ਦਾ ਸਿਰ ਸੈਂਟਰ ਦੀਆਂ ਏਜੰਸੀਆਂ ਦੇ ਸਾਹਮਣੇ ਝੁਕਦਾ ਹੈ ਤੇ ਉਹਨਾਂ ਦੀ ਗੱਲਾਂ 'ਚ ਆਪਾਂ ਸਾਰੇ ਆ ਜਾਂਦੇ ਹਾਂ 70 ਸਾਲ ਬਾਦਲ ਸਾਹਿਬ ਨੇ ਸੇਵਾ ਕੀਤੀ ਮੈਨੂੰ ਦੱਸ ਦਿਓ 104 ਸਾਲ ਇਤਿਹਾਸ ਜ਼ਕਾਲੀ ਦਲ ਦੇ ਵਿੱਚ ਇੱਕ ਵੀ ਲੀਡਰ ਹੈ ਜਿਹਦਾ ਨਾਮ ਦੇ ਦਿਓ ਜਿਹਨੇ ਬਾਦਲ ਸਾਹਿਬ ਤੋਂ ਵੱਧ ਸੇਵਾ ਕੀਤੀ ਹੋਏ ਕੌਮ ਦੀ ਮੈਨੂੰ ਇੱਕ ਵੀ ਤਾਂ ਇੱਕ ਵੀ ਆ ਤੁਸੀਂ ਸਾਰੇ ਬੈਠੇ ਹੋ ਤੁਸੀਂ ਮਿੱਤ ਮੈਂ ਤੂੰ ਵੱਧ ਜਾਣਦੇ ਹੋ ਤੁਹਾਡੇ ਹਰ ਦੁੱਖ ਸੁੱਖ ਦੇ ਸਾਥੀ ਰਹੇ ਕਿ ਨਹੀਂ ਤੁਹਾਨੂੰ ਕੋਈ ਤਕਲੀਫ ਹੁੰਦੀ ਸੀ ਤੁਹਾਡੇ ਸਭ ਤੋਂ ਪਹਿਲੇ ਤੁਹਾਡੇ ਕੋਲੇ ਪਹੁੰਚਦੇ ਸੀ ਲੱਖ ਲੱਖ ਰੁਪਏ ਦੇ ਕਿल्ले ਠੇਕੇ ਤੇ ਛੜਦੇ ਆ ਉਹ ਕਿल्ले ਚੜਾਉਣ ਵਾਲਾ ਕੌਣ ਆ ਬਾਪੂ ਬਾਦਲ ਜੀ ਨੇ ਕਿਉਂ ਉਹ ਲਾ ਕਨੈਕਸ਼ਨਾਂ ਦੇ ਲੰਗਰ ਲਾਤੇ ਐ ਤੇ ਸੇਮ ਕੱਟਦੀ ਆ ਗੁਨਾਹ ਆ ਇਹ ਉਹਨਾਂ ਦਾ ਥੋੜੇ ਖਾਲੇ ਬਣਾ ਗੁਨਾਹ ਸੇਮ ਚ ਕੱਟਣਾ ਗੁਨਾਹ ਕੱਸੀਆ ਬਣਾਉਣਾ ਗੁਨਾਹ ਸਕੂਲ ਬਣਾਉਣੇ ਗੁਣਾ ਹੈ ਹਸਪਤਾਲ ਬਣਾਉਣੇ ਗੁਣਾ ਹੈ ਗਰੀਬ ਨੂੰ ਆਟਾ ਦਾਲ ਦੇਣਾ ਗੁਣਾ ਹੈ ਬਜ਼ੁਰਗਾਂ ਨੂੰ ਪੈਨਸ਼ਨ ਦੇਣਾ ਗੁਣਾ ਹੈ ਆਈ ਗੁਣਾ ਹੈ ਪੰਜਾਬ ਨੂੰ ਬਚਾਉਣ ਦਾ ਗੁਣਾ ਹੈ ਥੋੜੀ ਬਿਜਲੀ ਆਮੂ ਆਮ ਕਰਨ ਦਾ ਗੁਣਾ ਹੈ ਟਰੈਕਟਰ ਨੂੰ ਗੱਡੇ ਦਾ ਕਿਤਾਬ ਦੇਣ ਦਾ ਗੁਣਾ ਹੈ ਸੜਕਾਂ ਬਣਾਉਣ ਦਾ ਗੁਣਾ ਹੈ ਖੋੜੇ ਬੱਚਿਆਂ ਨੂੰ ਪੜਾਉਣ ਦਾ ਗੁਨਾਹ ਹੈ ਬਾਦਲ ਸਾਹਿਬ ਦਾ ਸੱਤਾ ਪੁੱਢਾ ਗੁਨਾਹ ਹੈ ਅਮਨ ਸ਼ਾਂਤੀ ਭਾਈਚਾਰਕ ਸਾਂਝ ਰੱਖਣਾ ਬਾਦਲ ਸਾਹਿਬ ਮੁੰਡੇ ਮਰਵਾਉਣੇ ਨਹੀਂ ਚਾਹੁੰਦੇ ਪੂਰੀ ਜ਼ਿੰਦਗੀ ਉਹਨਾਂ ਨੇ ਆਪਣੇ ਮੁੰਡਿਆਂ ਨੂੰ ਤਖੜਾ ਕਰਨ ਦੀ ਕੋਸ਼ਿਸ਼ ਕੀਤੀ ਮਰਵਾਉਣ ਦੀ ਨਹੀਂ ਆਪਣੇ ਪੰਜਾਬ ਵਿੱਚ ਅਮਨ ਸ਼ਾਂਤੀ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਸੀ ਪਹਿਲੀ ਵਾਰ ਵੀ ਪਹਿਲੇ ਵਾਰ ਹਮਲਾ ਹੁੰਦਾ ਸੀ ਬਾਦਲ ਸਾਹਿਬ ਦਾ ਬਾਦਲ ਸਾਹਿਬ ਡਰੇ ਨਹੀਂ ਉਹ ਸਮਾਂ ਯਾਦ ਕਰੋ ਤੁਸੀਂ ਘਰੋਂ ਨਿਕਲ ਨਹੀਂ ਸਕਦੇ ਸੀ ਐਨ ਲੱਗਦਾ ਸੀ ਕਿ ਅੱਜ ਗੋਲੀ ਵੱਜੂਗੀ ਆਪਣੇ ਕਿੰਨੇ ਬੰਦੇ ਸਲੀਟਰ ਸ਼ਹੀਦ ਹੋ ਗਏ ਭਾਈ ਸ਼ਮਿੰਦਰ ਜੀ ਵਰਗੇ ਸ਼ਹੀਦ ਹੋ ਗਏ ਪੁੰਦੜ ਸਾਹਿਬ ਬੈਠੇ ਇਹਨਾਂ ਦੇ ਹਮਲਾਵਾ ਮਸਾ ਬਚੇ ਪਰ ਅਕਾਲੀ ਦਲ ਦੀ ਸੋਚ ਇੱਕੋ ਹੀ ਰਹੀ ਹੈ ਕਿਉਂਕਿ ਆਪਣਾ ਘਰ ਹੈ ਪੰਜਾਬ ਆਪਾਂ ਕਿੱਥੇ ਜਾਵਾਂਗੇ ਕੀ ਦੇ ਨਾਲ ਲੜ ਕੇ ਕਿੱਥੇ ਜਾਵਾਂਗੇ ਹੁਣ ਤਾਂ ਕੈਨੇਡਾ ਨੇ ਵੀ ਬੰਦ ਕਰਤਾ ਅਮਰੀਕਾ ਨੇ ਵੀ ਬੰਦ ਕਰਤਾ ਆਸਟ੍ਰੇਲੀਆ ਬੰਦ ਕਰਨ ਵਾਲਾ ਕਿੱਧਰ ਜਾਓਗੇ ਤੁਸੀਂ ਆ ਆਪਣਾ ਘਰ ਆ ਆਪਣਾ ਦੇਸ਼ ਹੈ ਤੁਸੀਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਅਕਾਲੀ ਦਲ ਦੀਆਂ ਸਿੱਖ ਕੌਮ ਦੀਆਂ ਆ ਜਿੰਨੇ ਵੀ ਆਜ਼ਾਦੀ ਗੁਲਾਮੀ ਸਾਰਿਆਂ ਦੇ ਨਾਂ ਦੇਖੋ ਭਗਤ ਸਿੰਘ ਵਰਗੇ ਦੇ ਸਾਰੇ ਪੰਜਾਬ ਦੇ ਤੁਸੀਂ ਦੇਖੋ ਕੋਈ ਕਰਨਾਟਕ ਦਾ ਹੈ ਕੋਈ ਤਾਮਿਲਨਾਡੂ ਦਾ ਹੈ ਕੋਈ ਪਰ ਅੱਜ ਤਾਕਤਾਂ ਲੱਗੀਆਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਉੱਤੇ ਕਾਬਜ਼ ਤਾਂ ਹੋਵਾਂਗੇ ਜੇ ਕਾਲੀ ਦਲ ਖਤਮ ਕਰ ਦਈਏ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਈਏ ਹਰ ਕਿਸਮ ਦਾ ਹਮਲਾ ਹਰ ਕਿਸਮ ਦੀ ਚੀਜ਼ ਜਦੋਂ ਉਹਨਾਂ ਨੇ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਝੋਲੀ ਪਾਇਆ ਮੈਂ ਪਾਇਆ ਕਿਉਂ ਪਾਇਆ ਜਦੋਂ ਸਾਡੀ ਮੀਟਿੰਗ ਹੋਈ ਸੀ ਸਾਡੇ ਤੇ ਇਲਜ਼ਾਮ ਲਾ ਕੇ ਸਾਡੇ ਕੋਲੇ ਆਏ ਅਸੀਂ ਮੀਟਿੰਗ ਕੀਤੀ ਸਾਡੇ ਕੋਲੇ ਹਰ ਚੀਜ਼ ਦਾ ਜਵਾਬ ਸੀ ਪਰ ਨਹੀਂ ਅਸੀਂ ਸੋਚਿਆ ਕਿ 10 ਸਾਲ ਹੋ ਗਏ ਇਹਨਾਂ ਨੇ ਸਿਆਸਤ ਕਰਦੇ ਪੀ ਆਦਮੀ ਦੀ 10 ਸਾਲ ਹੋ ਗਏ ਆਪਣੇ ਕੌਮ ਨੂੰ ਪੁਲਜਾ ਕੇ ਰੱਖਿਆ ਇਹਨਾਂ ਨੇ ਤਾਕਤਾਂ ਨੇ ਸਾਰੀ ਪਾਰਟੀ ਨੇ ਕਿਹਾ ਸੁਖਬੀਰ ਤੂੰ ਆਪਣੇ ਝੋਲੀ ਪਾਲਾ ਸਾਰਾ ਕੁਝ ਠੀਕ ਹੋਈ ਮੈਂ ਕਹਿੰਦੀ ਮੈਂ ਪਾਲਾਂਗਾ ਬੋਲੇ ਕੌਮ ਹਾਂ ਸਿਆਪਾ ਉਹਨਾਂ ਨੂੰ ਉਮੀਦ ਨਹੀਂ ਸੀ ਫਿਰ ਉਹਨੇ ਦੇਖਿਆ ਕਿ ਆ ਤਾਂ ਆ ਵੀ ਹੋ ਗਿਆ ਫਿਰ ਕਹਿੰਦੇ ਇਹਨੂੰ ਮਾਰ ਹੀ ਦਿਓ ਰੱਬ ਬਚਾਉਣ ਵਾਲਾ ਹੈ ਗੁਰੂ ਸਾਹਿਬ ਨੇ ਬਚਾਇਆ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਤੇ ਫਿਰ ਉਹੀ ਤਾਕਤਾਂ ਕੀ ਕਹਿੰਦੀਆਂ ਉਸ ਬੰਦੇ ਨੂੰ ਫਕਰੇ ਕੌਮ ਦੇਣਾ ਚਾਹੀਦਾ ਆ ਆ ਲੋਕੀ ਪਛਾਣੀ ਆ ਆਪਾਂ ਆ ਕੀ ਹੋ ਗਿਆ ਆਪਾਂ ਨੂੰ ਜਦੋਂ ਆਪਾਂ ਖਤਮ ਹੋ ਜਾਗੇ ਫਿਰ ਜਾਗੋਗੇ ਜਦੋਂ ਸਾਰਾ ਕੁਝ ਪੰਜਾਬ ਲੁੱਟਿਆ ਗਿਆ ਸਾਰਾ ਕੁਝ ਖਤਮ ਹੋ ਗਿਆ ਉਦੋਂ ਜਾਗੋਗੇ ਆ ਤਾਕਤਾਂ ਖਤਮ ਕਰਕੇ ਹੱਸਣ ਗਿਆ ਆ ਦੇਖੋ ਸਾਡਾ ਮਕਸਦ ਖਤਮ ਪੂਰਾ ਹੋ ਗਿਆ ਹੱਸਣਗੇ ਜਿਹੜੇ ਏਡੇ ਏਡੇ ਵੱਡੇ ਆਪਣੇ ਆਪ ਨੂੰ ਸਿੱਖ ਕਹਿੰਦੇ ਅਨਮੀਆਂ ਪਾਰਟੀਆਂ ਅਪਣਾਈ ਜਾਂਦੇ ਆ ਸਾਰੇ ਏਜੰਸੀਆਂ ਨੇ ਕਿਹਾ ਕਿ ਕਾਲੀ ਦਲ ਨੂੰ ਦੋ ਫਾੜ ਕਰ ਦਿਓ ਤੁਸੀਂ ਕੱਲ ਸਵਾਲ ਕਰੋ ਜਦੋਂ ਕਾਲੀ ਦਲ ਖੜਾ ਹੁੰਦਾ ਉਦੋਂ ਆ ਤਾਕਤਾਂ ਆਪਣੇ ਉਮੀਦਵਾਰ ਖੜੇ ਕਰ ਦਿੰਦੀਆਂ ਜਦੋਂ ਕਾਲੀ ਦਲ ਨਹੀਂ ਖੜਾ ਹੁੰਦਾ ਉਨੇ ਇੱਕ ਦੀ ਇਲਕਨਾ ਚ ਬਾਈਕ ਬਾਈਕੜੀ ਤੱਕ ਸਾਰੇ ਨੇ ਵੀ ਚੁੱਪ ਕਰਕੇ ਬੈਠ ਗਏ ਕਿਉਂਕਿ ਏਜੰਸੀਆਂ ਨੇ ਕਿਹਾ ਸਾਡੀ ਵੋਟ ਵੰਡੀ ਨਾ ਜਾਏ ਬਾਈ ਲਖਨਾ ਚ ਦੇਖੋ ਕਿੰਨਾ ਆਪਣੇ ਤੇ ੱੱਕੇ ਹੋਏ ਆ ਕੋਈ ਬੋਲਿਆ ਤੁਹਾਡੇ ਚੋਂ ਜਿਹੜੀ ਪਾਰਟੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੁਸੀਂ ਉਹਦੀ ਸਰਕਾਰ ਤਿੰਨ ਵਾਰ ਬਣਾਤੀ ਹੈ ਤਿੰਨ ਵਾਰ ਬਣਾਤੀ ਹੈ ਵਾਹ ਮੇਰੇ ਕੋਲੇ ਮੈਂ ਅੱਜ ਗੂਗਲ ਤੋਂ ਕੱਢ ਕੇ ਆਇਆ 84 ਦੇ ਅੰਦਰ ਦਰਬਾਰ ਸਾਹਿਬ ਤੇ ਕਾਂਗਰਸ ਨੇ ਟੈਂਕਾਂ ਤੋਪਾਂ ਦੇ ਹਮਲਾ ਕੀਤਾ ਤੇ 85 ਵਿੱਚ 1 ਸਾਲ ਬਾਅਦ ਇਲੈਕਸ਼ਨ ਹੋਏ ਪੰਜਾਬ ਦੇ 35 ਸੀਟਾਂ ਕਾਂਗਰਸ ਜਿੱਤ ਗਈ 35 ਸੀਟਾਂ ਸ਼੍ਰੀ ਮੁਕਸਰ ਸਾਹਿਬ ਦੀ ਸੀਟ ਕਾਂਗਰਸ ਜਿੱਤੀ ਅੰਮ੍ਰਿਤਸਰ ਸਾਹਿਬ ਦੀਆਂ ਜਿੱਥੇ ਟੈਂਕਾਂ ਤੋਪਾਂ ਦੇ ਤਿੰਨੇ ਸੀਟਾਂ ਕਾਂਗਰਸ ਜਿੱਤੀ ਚਮਕੌਰ ਸਾਹਿਬ ਗੁਰੂ ਦੀ ਨਗਰੀ ਦੀ ਸੀਟ ਕਾਂਗਰਸ ਜੁੱਤੀ ਉਹਨਾਂ ਨੂੰ ਤਾਂ ਕੋਈ ਕਹਿੰਦੇ ਨਹੀਂ ਅਕਾਲੀ ਦਲ ਦੇ ਰਾਜ ਵਿੱਚ ਬੇਅਦਬੀ ਹੋ ਗਈ ਸਭ ਤੋਂ بڑا ਦੁੱਖ ਹੈ ਬਾਦਲ ਸਾਹਿਬ ਨੇ ਮੈਨੂੰ ਸਭ ਤੋਂ ਜ਼ਿੰਦਗੀ ਦਾ ਦੁੱਖ ਆਈ ਸੀ ਜਦੋਂ ਬੇਅਦਬੀ ਹੋਈ ਸਭ ਤੋਂ ਪਹਿਲੇ ਉਹ ਅਕਾਲ ਤਖਤ ਸਾਹਿਬ ਤੇ ਸਾਹਮਣੇ ਗਏ ਸਿੰਘ ਸਾਹਿਬ ਨੂੰ ਚਿੱਠੀ ਲਿਖੀ ਕਿ ਮੇਥੋਂ ਬਹੁਤ ਵੱਡੀ ਗਲਤੀ ਹੋਈ ਪਹਿਲੇ ਤੇਰੀ ਜਾ ਕੇ ਦਿੱਤੀ ਸੀ ਮੈਥੋਂ ਬਹੁਤ ਵੱਡੀ ਗਲਤੀ ਆ ਹੋਈ ਹੈ ਕਿ ਮੇਰੇ ਰਾਜ ਵਿੱਚ ਹੋਇਆ ਤੇ ਹੁਣ ਕਾਂਗਰਸ ਦੇ ਰਾਜ ਹੁੰਦੀ ਪਈ ਐ ਵੀ ਕੋਈ ਬੋਲਦਾ ਹੀ ਨਹੀਂ ਉਹ ਜਿਹੜੇ ਧਰਨੇ ਦਿੰਦੇ ਸੀ ਕਿੱਧਰ ਗਏ ਜਿਹੜੇ ਆ ਹੁਣ ਦੇਖ ਲਓ ਸੁਲਤਾਨਪੁਰ ਨੋਦੀ ਗੁਰੂਦੀ ਨਗਰੀ ਤੇ ਪੁਲਸ ਬਾੜੀ ਦੇ ਅੰਦਰ ਗੁਰਦੁਆਰੇ ਸਾਹਿਬ ਤੇ ਅੰਦਰ ਗੋਲੀਆਂ ਅੱਜ ਲਾਤੀਆਂ ਕੋਈ ਬੋਲਿਆ ਉਹਨਾਂ ਨੂੰ ਤਾਂ ਕਿਹਾ ਨਹੀਂ ਕਿ ਇਹਨਾਂ ਨੂੰ ਪੇਸ਼ ਕਰੋ ਇਹਨਾਂ ਨੂੰ ਆਹ ਕਰੋ ਉਹਨੂੰ ਉਹ ਕਰੋ ਜੇ ਤੁਸੀਂ ਕਹਿ ਵੀ ਦਿੰਦੇ ਇਹਨਾਂ ਨੇ ਹੋਣਾ ਹੀ ਨਹੀਂ ਸੀ ਬੇਸ਼ ਵੀ ਨਹੀਂ ਹੋਣਾ ਸੀ ਜਿਹੜੇ ਅੱਜ ਕਹਿੰਦੇ ਆ ਅਕਾਲੀ ਦਲ ਦੇ ਕਲਾ ਬੋਲਦੇ ਆ ਕਿ ਕਾਲ ਤੱਕ ਸਾਹਿਬ ਦੇ ਨਾਲਿਆਂ ਕੀਤਾ ਬੇਅਦਬੀ ਕਰਾਈਆਂ ਉਹ ਉਹ ਲੋਕ ਐ ਜਿਨ੍ਹਾਂ ਨੇ ਆਪਣੇ ਅਕਾਲ ਤਖਤ ਸਾਹਿਬ ਦੇ ਜਸਦਾਰ ਰੱਖੇ ਆ ਆਪਣੇ ਆਪਣੇ ਜਸ ਆਪਣੇ ਜਸਦਾਰ ਨੂੰ ਮੰਨਦੇ ਨਹੀਂ ਉਹਨਾਂ ਵਾਸਤੇ ਮੰਨ ਦੇ ਜਸਦਾਰ ਉਹਨਾਂ ਵਾਸਤੇ ਦੂਜੇ ਆ ਜਿਹੜੇ ਅੱਜ ਆਪਣੀ ਉੱਥੇ ਦੁਕਾਨ ਖੋਲਣ ਲੱਗੇ ਐ ਉਹਨਾਂ ਨੂੰ ਪੁੱਛ ਲਓ ਤੁਹਾਡੇ ਜਸਦਾਰ ਕੌਣ ਆ ਅਕਾਲ ਤਖਤ ਸਾਹਿਬ ਦਾ ਤੁਹਾਨੂੰ ਦੱਸ ਦਣਗੇ ਕੌਣ ਐ ਜਦੋਂ ਵਰਤਨਾ ਹੁੰਦਾ ਹੈ ਨਾ ਇੱਧਰ ਵੱਤ ਲੈਂਦੇ ਆ ਫਿਰ ਕਰਦੇ ਆ ਕਿਉਂਕਿ ਏਜੰਸੀਆਂ ਚਲਾਉਂਦੀਆਂ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਹੈ ਜਿਹੜੇ ਕਹਿੰਦੇ ਆ ਕਿ ਬਾਦਲ ਸਾਹਿਬ ਨੇ ਕੀ ਕੀਤਾ ਸਿੱਖੀ ਵਾਸਤੇ ਅੱਜ ਜੇ ਵਿਰਸਾ ਸੰਭਾਲਿਆ ਜੇ 100 100 ਸਾਲ ਦੇ ਵਿੱਚ 70 ਸਾਲ ਬਾਅਦ ਇੱਕੋ ਹੀ ਸਿੱਖ ਲੀਡਰ ਏ ਕੌਮ ਦਾ ਲੀਡਰ जिने ਵਿਰਾਸਤੇ ਖਾਲਸਾ ਬਣਾਇਆ ਆਪਣੀ ਕ੍ਰੋਮ ਦੀ ਵਿਰਸਾ ਸੰਭਾਲਣ ਵਾਸਤੇ ਜਿਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣਾਈ ਜਿਨ੍ਹਾਂ ਨੇ ਛੋਟਾ ਕਲੂਕਾਰਾ ਬਣਾਇਆ ਵੱਡਾ ਕਲੂਕਾਰਾ ਬਣਾਇਆ ਜੰਗੇ ਆਜ਼ਾਦੀ ਦਾ ਬਣਾਇਆ ਦਰਬਾਰ ਸਾਹਿਬ ਜੀ ਦੇਖੋ ਕਿੰਨਾ ਖੂਬਸੂਰਤ ਬਣਾਇਆ ਵਿਰਾਸਤੀ ਮਾਰਗ ਬਣਾਈ ਜਿੰਨੀਆਂ ਸ਼ਤਾਬੀਆਂ ਉਹਨੀਆਂ ਜੀ ਧੂਮ-ਧਾਮ ਨਾਲ ਬਣਾਉਂਦੇ ਸੀ ਬਾਦਲ ਸਾਹਿਬ ਸੀ ਜਿਨ੍ਹਾਂ ਨੇ ਸੈਂਟਰ ਦੀ ਸਰਕਾਰ ਨਾਲ ਦਬਾਅ ਪਾ ਕੇ ਕਰਤਾਰਪੁਰ ਸਾਹਿਬ ਦਾ ਲੰਘੇ ਨਹੀਂ ਜੀਐਸਟੀ ਲੰਗਰ ਤੋਂ ਬੰਦ ਕਰਾਇਆ ਆ ਜਿਨ੍ਹਾਂ ਬੰਦੀ ਸਿੰਘ ਰਾਜੂ ਨਾਲ ਸਾਹਿਬ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਬਣੇ ਸਾਲ ਬਾਦਲ ਸਾਹਿਬ ਪਹਿਲੇ ਦਿਨੀ ਸੁਪਰੀਮ ਕੋਰਟ ਦਾ ਆਰਡਰ ਆ ਗਿਆ ਕਿ ਰਾਜੂਵਾਲ ਸਾਹਿਬ ਨੂੰ ਕੱਲ ਫਾਂਸੀ ਦਿਓ बादल साहब ने कहता अपने वकील बना के मेरी भावे सरकार चले जाए पर मैं नहीं दूंगा। उस इंसान जिन्हें सारी जिंदगी कौम खतर ला दी आपने इस करके मैं बेनती करना देखो तुम लो ਜੇ ਪੰਜਾਬ ਨੂੰ ਬਚਾਉਣਾ ਹੈ ਆਪਾਂ ਜਿਹੜਾ ਆਉਂਦਾ ਉਹਦੇ ਮਗਰ ਲੱਗ ਜਾਨੀ ਜਿਹੜਾ ਆਉਂਦਾ ਜੀ ਇਹਦੀ ਬੜੀ ਕੁਰਬਾਨੀ ਹੈ ਆ ਜਿਹੜੇ ਮੇਰੇ ਵੀਰ ਦੁਕਾਨ ਖੋਲਣ ਲੱਗੇ ਐ ਕੀ ਨਸ਼ਾ ਛਡਾਓ ਕੀ ਸ਼ੁਰੂ ਕੀਤਾ ਸੀ ਤੇ ਪਰਿਵਾਰ ਦਾ ਕੀ ਬੰਦਾ ਨਿਕਲੇ ਆ ਹਰੂ ਨਾਓ ਤੁਹਾਡੇ ਆਪਣੇ ਇਲਾਕੇ ਚ ਕੀਦਾ ਕਤਲ ਕਰਾਇਆ ਕੀ ਅਗਵਾਈ ਤੁਸੀਂ ਪੰਜਾਬ ਦੀ ਕਿਨੂੰ ਦੇਣਾ ਛੋਣੇ ਕਿਨੂੰ ਪੰਜਾਬ ਨੂੰ ਬਚਾਉਣਾ ਆਪਣੇ ਬੱਚਿਆਂ ਨੂੰ ਬਚਾਉਣਾ ਹੈ ਮਰਵਾਉਣਾ ਨਹੀਂ ਆ ਮਰਵਾਉਣ ਵਾਲੇ ਇਕੱਠੇ ਹੋ ਗਏ ਆ ਕਿ ਤੁਹਾਨੂੰ ਲੜਾਉਂਗੇ ਥੋਥੋਂ ਗੋਲੀ ਚਲਾਉਣਗੇ ਆਪਣੇ ਆਪ ਭੱਜਣਗੇ ਤੇ ਤੁਸੀਂ ਪਰਿਵਾਰਾਂ ਦੇ ਪਰਿਵਾਰਾਂ ਸ਼ਹੀਦ ਕਰ ਦੇਣਗੇ ਕਿੱਥੇ ਜਾਵਾਂਗੇ ਆਪਣੀ ਕੌਮ ਆਈ ਆਪਣੀ ਕੌਮ ਦਾ ਘਰ ਹੈ ਇੱਥੇ ਆਪਣੀ ਕੌਮ ਪੈਦਾ ਹੋਈ ਹੈ ਆ ਆਪਣਾ ਘਰ ਐ ਇੱਥੋਂ ਆਪਾਂ ਕਿਤੇ ਜਾ ਨਹੀਂ ਸਕਦੇ ਆਪਾਂ ਆਪਣੀ ਕੌਮ ਨੂੰ ਇੱਥੇ ਹੀ ਤਗੜਾ ਕਰਨਾ ਤੇ ਤਗੜਾ ਕੱਲਾ ਕਾਲੀ ਦਲ ਕਰ ਸਕਦਾ ਹੋਰ ਕੋਈ ਨਹੀਂ ਕਰ ਸਕਦਾ ਤੇ ਐਕਸ ਕਰਕੇ ਮੈਂ ਖੀਰ ਵਿੱਚ ਆਈ ਕਹਿਣਾ ਚਾਹਣਾ ਹੱਥ ਜੋੜ ਕੇ जे बादल साहब मेरे पिता तो, तो कोई गलती होगी तो जो हो तो हो मैं गलती होगी मैं चोली पाना पाना वो भी पाल, कुछ गुरु साहब ने टूटी गंडी टूटी गंडी, आ अपनी पार्टी जे थोड़ी कोई भी नाराजगी है ਅੱਜ ਗੰਢ ਲਿਓ ਆਪਣਾ ਰਿਸ਼ਤਾ ਦੇਖੋ ਤਾਂ ਬਚਾਂਗੇ ਤਾਂ ਆਪਣੇ ਚਿਹਰਿਆਂ ਤੇ ਖੁਸ਼ੀ ਆਉਣਗੇ ਤੇ ਆਏ ਜਿਹੜੇ ਆ ਝਾੜੂ ਵਾਲੇ ਆ ਕਾਂਗਰਸੀ ਆ ਜਿਨ੍ਹਾਂ ਦਾ ਪਛੋਕੜ ਆ ਅਸੀਂ ਤਾਂ ਤੁਹਾਡੇ ਵਾਸਤੇ ਮਰ ਵੀ ਜਾਵਾਂਗੇ ਅਸੀਂ ਸ਼ਹੀਦ ਵੀ ਹੋ ਜਾਵਾਂਗੇ ਜਿਵੇਂ ਵੱਡੇ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਤੇ ਪੰਜਾਬ ਦੀ ਤਰੱਕੀ ਵਾਸਤੇ ਤੇ ਪੰਦ ਦਿੱਤੀ ਚੜਦੀ ਕਲਾ ਵਾਸਤੇ ਹਰ ਕੁਰਬਾਨੀ ਦਿੱਤੀ मैं बेटा जान भी जाए। जान भी चली जाए। खातर खालसा पंथी खातर कातर, अमन खातर अमन शांति खातर जोकर की तरक्की खातर जो कृपानी दे रहे बादल परिवार दूगा उन्होंने बच्चा दूगा वाहू जी का खालसा वाहू जी की फतेह ਸਾਥ ਸੰਗਤ ਜੀ ਅਜੇ ਬੈਠੋ ਅਜੇ ਆਪਣੇ ਪ੍ਰਧਾਨ ਜੀ ਨੇ ਬੋਲਣਾ ਹੈ ਅਜੇ ਗਾਬੜਿਆ ਸਾਹਿਬ ਨੇ ਇੱਕ ਮਤਾ ਪੇਸ਼ ਕਰਨਾ ਹੈ ਸਾਥ چھوڑ ਕੇ ਬੇਨਤੀ ਹੈ ਬੜੇ ਅਹਿਮ ਕਾਰਜ ਹੁਣ ਮੈਂ ਬੇਨਤੀ ਕਰੂੰਗਾ ਗਾਬੜਿਆ ਸਾਹਿਬ ਨੂੰ ਕਿ ਉਹ ਸੰ